ਐਮਐਲਏ ਦੀ ਜਿਹੜੀ ਤਾਕਤ ਹੈ ਉਹ ਕੀ ਹੈ? ਐਮਐਲਏ ਦੇ ਕੋਲ ਕਲਮ ਦੇ ਵਿੱਚ ਜਾਂ ਕੋਈ ਕੁਝ ਵੀ ਹੈ, ਤਾਂ ਐਮਐਲਏ ਦੀ ਤਾਕਤ ਕੀ ਹੈ ਲੋਕਾਂ ਦੇ ਕੰਮਾਂ ਦੇ?
ਕਿ ਐਮਐਲਏ ਦਾ ਜਿਹੜਾ ਪ੍ਰੋਟੋਕੋਲ ਹੈ ਉਹ ਚੀਫ ਸੈਕਟਰੀ ਦੇ ਬਰਾਬਰ ਦਾ ਹੈ।
ਸਿਆਸਤ ਦੇ ਵਿੱਚ ਖਾਸ ਤੌਰ ਤੇ, ਵੈਸੇ ਤਾਂ ਆਮ ਵੀ ਹੁੰਦਾ, ਆਰੋਪ ਪ੍ਰਤੀਰੋਪ ਜਿਹੜੇ ਆ ਬਹੁਤ ਲੱਗਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਵੇਂ ਤੁਸੀਂ ਅੱਜ ਬੈਠੇ ਆ, ਮੇਰੇ ਕੋਲ ਤਾਂ ਜੇ ਕੋਈ ਵਿਰੋਧੀ ਚਾਹਵੇ ਕਿ ਉਹਨੇ ਮੇਰੇ ਕੋਲ ਲਾਈਵ ਬੈਠ ਕੇ ਗੱਲ ਕਰਨੀ ਹੈ, ਮੈਂ ਉਹਨੂੰ ਲਾਈਵ ਜਿਹੜੀ ਅਸੈਸ ਹੈ ਉਹ ਵੀ ਦੇ ਦੂੰਗਾ।
ਹੂੰ ਜਿਹੜੇ ਸਾਡੇ ਅਫਸਰ ਹੈ ਉਹ ਆਪਣੇ ਸਟੇਸ਼ਨਾਂ ਤੇ ਤੁਹਾਨੂੰ ਕਿਆ ਲੱਗਦਾ ਕਿ ਪ੍ਰੋਪਰ ਬਹਿੰਦੇ ਆ ਜਾਂ ਨਹੀਂ ਬਹਿੰਦੇ?
ਫਿਰ ਮੈਂ ਇੱਕ ਵਾਰ ਸੋਚਦਾ ਹੁੰਦਾ ਕਿ ਜਿਹੜਾ ਇਹ ਸ਼ਬਦ ਬਣਿਆ ਨੌਕਰਸ਼ਾਹ, ਵੀ ਇਹ ਬਣਿਆ ਤਾਂ ਹੈਗਾ ਅਫਸਰਾਂ ਲਈ, ਪਰ ਹੁਣ ਨੌਕਰੀ ਤਾਂ ਪੰਜ ਵਜੇ ਤੋਂ ਬਾਅਦ ਇੱਥੇ ਇਕੱਲਾ ਐਮਐਲਏ ਕਰ ਰਿਹਾ।
ਹੂੰ ਮੈਂ ਮੈਂ ਇਸੇ ਕਰਕੇ ਤੁਹਾਨੂੰ ਪੁੱਛ ਰਿਹਾ।
ਫਿਰ ਮੈਨੂੰ ਲੱਗਦਾ ਵੀ ਇਹ ਨੌਕਰਸ਼ਾਹ ਸਾਡੇ ਨਾਲ ਹੀ ਲਾ ਦੇਣਾ ਚਾਹੀਦਾ।
ਲੋਕਾਂ ਦੇ ਵਿੱਚ ਆਮ ਤੌਰ ਤੇ ਹੁੰਦਾ ਵੀ ਪਿੰਡਾਂ ਦੇ ਵਿੱਚ ਜਾਂ ਆਮ ਲੋਕਾਂ 'ਚ ਝਗੜੇ ਆ ਜਿਹੜੇ ਉਹ ਸੁਭਾਵਿਕ ਹੈ, ਪਿੰਡਾਂ 'ਚ ਹੁੰਦੇ ਆ।
ਜੀ ਹੂੰ
ਉਹ ਝਗੜਿਆਂ ਨੂੰ ਲੈ ਕੇ ਤਾਂ ਸੁਭਾਵਿਕ ਹੈ, ਕਦੇ ਐਦਾਂ ਹੋਇਆ ਨਹੀਂ ਹੋਣਾ ਵੀ ਐਮਐਲਏ ਦਫ਼ਤਰ ਕਦੇ ਕੋਈ ਘੰਟੀ ਨਹੀਂ ਵੱਜੀ ਹੋਣੀ।
ਲੜਦੀਆਂ ਦੋ ਧਿਰਾਂ ਪਿੰਡ ਦੇ ਵਿੱਚ ਆਪ ਨੇ ਤੇ ਉਹ ਪੰਗਾ ਸਾਡੀ ਜਾਨ ਨੂੰ ਖੜਾ ਹੋ ਜਾਂਦਾ।
ਜੀ। ਸੱਚ ਪੰਜਾਬ ਦਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਖਾਸ ਤੌਰ ਤੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਕੋਲ ਪਾਵਰ ਹੁੰਦੀ ਹੈ, ਚੀਫ ਮਿਨਿਸਟਰ ਕੋਲ ਪਾਵਰ ਹੁੰਦੀ ਹੈ, ਔਰ ਐਮਐਲਏ ਕੋਲ ਕਿਹੜੀ ਪਾਵਰ ਹੁੰਦੀ ਹੈ, ਕਿਹੜੀ ਤਾਕਤ ਹੁੰਦੀ ਹੈ ਜਿਹਦੇ ਨਾਲ ਲੋਕਾਂ ਦੇ ਜਿਹੜੇ ਕੰਮ ਹੈ ਉਹ ਇੱਕ ਹਲਕੇ ਦਾ ਐਮਐਲਏ ਹਲਕੇ ਦਾ ਵਿਧਾਇਕ ਕਰ ਸਕੇ। ਔਰ ਇਹਦੇ ਸਮੇਤ ਤਮਾਮ ਗੱਲਾਂ ਦੇ ਨੂੰ ਲੈ ਕੇ ਅਸੀਂ ਅੱਜ ਖਾਸ ਤੌਰ ਤੇ ਜਿਹੜੀ ਚਰਚਾ ਕਰਨ ਜਾ ਰਹੇ ਹਾਂ, ਮੇਰੇ ਨਾਲ advocate Dinesh Chadha ਜੀ halkarupnagar ਦੇ ਵਿਧਾਇਕ ਨਾਲ ਨੇ। ਸੋ ਐਮਐਲਏ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ। ਤੇ ਪਹਿਲੀ ਹੀ ਗੱਲ ਕਿ ਐਮਐਲਏ ਦੀ ਜਿਹੜੀ ਤਾਕਤ ਹੈ ਉਹ ਕੀ ਹੈ? ਐਮਐਲਏ ਦੇ ਕੋਲ ਕਲਮ ਦੇ ਵਿੱਚ ਜਾਂ ਕੋਈ ਕੁਝ ਵੀ ਹੈ, ਤਾਂ ਐਮਐਲਏ ਦੀ ਤਾਕਤ ਕੀ ਹੈ ਲੋਕਾਂ ਦੇ ਕੰਮਾਂ ਦੇ ਪ੍ਰਤੀ ਖਾਸ ਤੌਰ ਤੇ?
ਸੈਣੀ ਸਾਹਿਬ, ਤੁਹਾਡੇ ਚੈਨਲ ਦਾ ਨਾਂ ਸੱਚ ਪੰਜਾਬ ਦਾ, ਸੋ ਮੈਂ ਤੁਹਾਡੇ ਨਾਲ ਸੱਚੀ ਗੱਲ ਕਰੂੰਗਾ ਕਿ ਐਮਐਲਏ ਕੋਲ ਜਿੰਨੀਆਂ ਰਿਸਪੌਂਸਿਬਿਲਟੀਜ਼ ਨੇ, ਜਿੰਨੀਆਂ ਚੀਜ਼ਾਂ ਦੇ ਲਈ ਐਮਐਲਏ ਨੂੰ ਜਵਾਬਦੇਹ ਬਣਾਇਆ ਜਾਂਦਾ, ਮੈਨੂੰ ਲੱਗਦਾ ਕਿ ਅਸਲ ਦੇ ਵਿੱਚ ਐਮਐਲਏ ਕੋਲ ਸ਼ਾਇਦ ਉਨੀ ਤਾਕਤ ਨਹੀਂ ਹੈ।
ਹੂੰ ਜੀ ਹੂੰ
ਕਿਉਂਕਿ ਜੇਕਰ ਐਮਐਲਏ ਕਿਸੇ ਦਫ਼ਤਰ ਦੇ ਵਿੱਚ ਚੈਕਿੰਗ ਕਰਨ ਜਾਂਦਾ, ਕੋਈ ਅਧਿਕਾਰੀ ਦੀ ਲਾਪਰਵਾਹੀ, ਅਧਿਕਾਰੀ ਦੀ ਕਿਸੇ ਦੀ ਨਲਾਇਕੀ ਜਾਂ ਕਿਸੇ ਦੀ ਬੇਈਮਾਨੀ ਸਾਹਮਣੇ ਆ ਜਾਂਦੀ ਹੈ, ਤਾਂ ਐਮਐਲਏ ਦੇ ਕੋਲ ਐਸੀ ਕੋਈ ਤਾਕਤ ਨਹੀਂ ਕਿ ਐਮਐਲਏ ਡਾਇਰੈਕਟਲੀ ਉਹਦੇ ਉੱਤੇ ਕੋਈ ਕਾਰਵਾਈ ਕਰ ਸਕੇ।
ਹੂੰ ਹੂੰ ਜੀ
ਜਦ ਕਿ ਜਿਹੜੀ ਲੋਕਾਂ ਦੇ ਵੱਲੋਂ ਜ਼ਿੰਮੇਵਾਰੀ ਹੈ ਉਹ ਸਾਰੇ ਮਹਿਕਮਿਆਂ ਦੀ ਉਹ ਸਿੱਧੀ ਵਿਧਾਇਕਾਂ ਦੇ ਉੱਪਰ ਹੁੰਦੀ, ਕਿਉਂਕਿ ਹਲਕੇ ਦੇ ਨੁਮਾਇੰਦੇ ਆ, ਵੋਟਾਂ ਪਾਈਆਂ ਹੋਈਆਂ।
ਬਿਲਕੁਲ।
ਪਰ ਸਿੱਧੇ ਤੌਰ ਤੇ ਐਮ ਐਲ ਏ ਦੇ ਕੋਲ, ਐਮ ਐਲ ਏ ਦੀ ਕਲਮ 'ਚ ਐਸੀ ਕੋਈ ਤਾਕਤ ਨਹੀਂ ਹੈ ਜਿਹਦੇ ਨਾਲ ਉਹ ਕੋਈ ਕਿਸੇ ਗਲਤ ਕਰਨ ਵਾਲੇ ਤੇ ਕਾਰਵਾਈ ਕਰ ਸਕਣ। ਉਹਦੇ ਲਈ ਅੱਗੇ ਐਮ ਐਲ ਏ ਨੂੰ ਜਿਹੜਾ ਵੱਧ ਤੋਂ ਵੱਧ ਐਮ ਐਲ ਏ ਲਿਖ ਸਕਦਾ ਸੰਬੰਧਿਤ ਮਹਿਕਮੇ ਨੂੰ ਕਾਰਵਾਈ ਦੇ ਲਈ।
ਹੂੰ
ਅਸਲ 'ਚ ਜਿਹੜਾ ਜੋ ਸਿਸਟਮ ਬਣਿਆ ਹੋਇਆ ਉਹਦੇ ਮੁਤਾਬਕ ਐਮ ਐਲ ਏਜ਼ ਲਾਅ ਮੇਕਰ ਨੇ, ਲੈਜਿਸਲੇਟਰ ਨੇ।
ਹੂੰ ਹੂੰ ਹੂੰ
ਐਮ ਐਲ ਏ ਦਾ ਕੰਮ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣ ਦਾ ਹੈ। ਜਦੋਂ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣੇ, ਐਕਟ ਬਣਾਉਣੇ, ਉਹ ਐਮ ਐਲ ਏ ਦਾ ਕੰਮ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਇੰਪਲੀਮੈਂਟੇਸ਼ਨ ਦਾ ਕੰਮ ਆ ਗਿਆ ਜਾਂ ਫੀਲਡ ਦਾ ਕੰਮ ਆ ਗਿਆ, ਉਹਦੇ 'ਚ ਸਿੱਧੇ ਤੌਰ ਤੇ ਐਮ ਐਲ ਏ ਕੋਲ ਕੋਈ ਜ਼ਿਆਦਾ ਤਾਕਤਾਂ ਨਹੀਂ ਹਨ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਨ ਦੇ ਕੇ ਦੱਸ ਕੇ ਹਟਿਆ ਕਿ ਸਿੱਧੇ ਤੌਰ ਤੇ ਐਮ ਐਲ ਏ ਕਿਸੇ ਦੇ ਹੱਕ ਜਾਂ ਕਿਸੇ ਦੇ ਖਿਲਾਫ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰ ਸਕਦਾ। ਉਹਦੇ ਲਈ ਐਮ ਐਲ ਏ ਨੂੰ ਸੰਬੰਧਿਤ ਮਹਿਕਮੇ ਨਾਲ ਜਾਂ ਮੁੱਖ ਮੰਤਰੀ ਸਾਹਿਬ ਨਾਲ ਜਾਂ ਮੰਤਰੀ ਸਾਹਿਬ ਨਾਲ ਹੀ ਸੰਪਰਕ ਕਰਨਾ ਪਏਗਾ, ਜਦ ਕਿ ਹਰ ਮਾਮਲੇ 'ਚ ਜਵਾਬਦੇਹੀ ਜਿਹੜੀ ਹੈ ਉਹ ਸਿੱਧੀ ਐਮ ਐਲ ਏ ਦੀ। ਜੇ ਮਿਊਨਿਸਪੈਲਿਟੀ ਦਾ ਕੰਮ ਹੈ, ਜੇ ਕਿਤੇ ਸੀਵਰੇਜ ਲੀਕ ਹੈ, ਕਿਤੇ ਪਾਣੀ ਦੀ ਸਮੱਸਿਆ ਹੈ, ਉੱਥੇ ਲੋਕਾਂ ਨੇ ਆਪਣੀ ਦਿੱਕਤ ਲੈ ਕੇ ਕਿਹਦੇ ਕੋਲ ਆਉਣਾ?
ਹੂੰ
ਸਿੱਧਾ ਐਮ ਐਲ ਏ ਦੇ ਕੋਲੇ।
ਹੂੰ
ਐਮ ਐਲ ਏ ਈ ਓ ਨੂੰ, ਜਿਹੜਾ ਮਿਊਨਿਸਪੈਲਿਟੀ ਦਾ ਈ ਓ, ਉਹਨੂੰ ਕੰਮ ਦੇ ਲਈ ਕਹਿ ਸਕਦਾ, ਪਰ ਜਿੱਥੇ ਕੋਈ ਕਮੀ ਹੈ ਐਮ ਐਲ ਏ ਸਿੱਧੇ ਤੌਰ ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦਾ ਜਿਹਦੀ ਅਸਲ ਦੇ ਵਿੱਚ ਉਹ ਜਿਹੜੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਪਿਛਲੇ ਸਮਿਆਂ ਦੇ ਵਿੱਚ ਸਿਆਸਤਦਾਨਾਂ ਨੇ ਸ਼ਾਇਦ ਸ਼ੇਖੀ ਮਾਰਨ ਦੇ ਲਈ, ਸ਼ਾਇਦ ਆਪਣੀ ਵਾਹ ਵਾਹ ਦੇ ਲਈ ਇਹ ਚੀਜ਼ ਜਿਹੜੀ ਇੱਕ ਪ੍ਰਜ਼ੰਪਸ਼ਨ ਬਣਾਈ ਹੋਈ ਹੈ ਕਿ ਜਿਹੜੀਆਂ ਸਾਰੀਆਂ ਤਾਕਤਾਂ ਉਹ ਵਿਧਾਇਕਾਂ ਦੇ ਕੋਲ ਨੇ ਜਾਂ ਸਰਕਾਰ 'ਚ ਬੈਠੇ ਵਿਧਾਇਕਾਂ ਦੇ ਕੋਲ ਨੇ, ਜਿਹਦੇ ਕਰਕੇ ਜਿਹੜੀ ਜਵਾਬਦੇਹੀ ਹੈ ਉਹ ਤਾਂ ਸਿੱਧੀ ਵਿਧਾਇਕਾਂ ਦੀ ਫਿਕਸ ਹੁੰਦੀ ਹੈ, ਸਗੋਂ ਜਿਹੜੇ ਅਸਲ ਜਵਾਬਦੇਹੀ ਜਿਨ੍ਹਾਂ ਦੀ ਬਣਦੀ ਹੈ, ਜਿਹੜੇ ਅਫਸਰਾਂ ਦੀ, ਉਹ ਉਸ ਚੀਜ਼ ਤੋਂ ਬਾਹਰ ਹੋ ਜਾਂਦੇ ਹੈ।
ਹੂੰ ਹੂੰ
ਇੱਕ ਆਹ ਗੱਲ ਬੜੀ ਜਿਵੇਂ ਸੁਣਨ ਸਾਨੂੰ ਮਿਲਦੀ ਕਿ ਐਮ ਐਲ ਏ ਦਾ ਜਿਹੜਾ ਪ੍ਰੋਟੋਕੋਲ ਹੈ ਉਹ ਚੀਫ ਸੈਕਟਰੀ ਦੇ ਬਰਾਬਰ ਦਾ ਹੈ।
ਹੂੰ ਬਿਲਕੁਲ।
ਪ੍ਰੋਟੋਕੋਲ ਬਿਲਕੁਲ ਕਹਿਣ ਨੂੰ ਚੀਫ ਸੈਕਟਰੀ ਦੇ ਬਰਾਬਰ ਦਾ ਹੈਗਾ ਏ, ਪਰ ਸਿਰਫ ਉਹ ਪ੍ਰੋਟੋਕੋਲ ਦੀ ਗੱਲ ਹੈ ਕਿ ਪ੍ਰੋਟੋਕੋਲ ਚੀਫ ਸੈਕਟਰੀ ਦੇ ਬਰਾਬਰ ਦਾ, ਕਿ ਜਿੱਥੇ ਕਿਤੇ ਜਾਣਾ ਉਹਨੂੰ ਟਰੀਟਮੈਂਟ ਚੀਫ ਸੈਕਟਰੀ ਵਾਲੀ ਮਿਲ ਸਕਦੀ ਹੈ, ਪਰ ਸਿੱਧੇ ਤੌਰ ਤੇ ਆਪਣੀ ਕਲਮ ਦੇ ਨਾਲ ਜਿਹੜੀ ਕਰਨ ਦੀ ਤਾਕਤ ਉਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣ ਦੇ ਨਾਲ ਖਤਮ ਹੋ ਜਾਂਦੀ ਹੈ।
ਹੂੰ
ਅੱਗੇ ਦਫ਼ਤਰਾਂ ਦੇ ਵਿੱਚ ਜਾ ਕੇ ਉਹ ਕੋਈ ਤਾਕਤ ਨਹੀਂ ਹੈ।
ਹੂੰ ਦਰਸ਼ਕੋ, ਇਹ ਗੱਲ ਮੈਂ ਇਸੇ ਕਰਕੇ ਪੁੱਛੀ ਹੈ, ਐਮਐਲਏ ਸਾਹਿਬ ਨੇ ਇਹ ਗੱਲ ਕਲੀਅਰ ਵੀ ਕੀਤੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਮ ਤੌਰ ਤੇ ਪਰਸੈਪਸ਼ਨ ਬਣੀ ਹੋਈ ਹੈ, ਖਾਸ ਤੌਰ ਤੇ ਐਮਐਲਏ ਨੂੰ ਲੈ ਕੇ, ਵੀ ਕੋਈ ਵੀ ਕੰਮ ਹੋਵੇ, ਪਿੰਡ ਦੀ ਗਲੀ ਹੋਵੇ, ਸੀਵਰੇਜ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ, ਆਮ ਤੌਰ ਤੇ ਲੋਕ ਕਿਆ ਕਰਦੇ ਆ, ਲੋਕ ਫੋਨ ਚੱਕੋ ਵੀ ਐਮਐਲਏ ਨੂੰ ਕੰਮ ਕਹਿ ਦਿਓ। ਇਸੇ ਕਰਕੇ ਮੈਂ ਇਹ ਸਪਸ਼ਟ ਗੱਲ ਚਾਹੁੰਦਾ ਸੀ ਵੀ ਇਹ ਗੱਲ ਸਪਸ਼ਟ ਹੋਵੇ ਵੀ ਐਮਐਲਏ ਦੇ ਕੋਲ ਵਾਕਿਆ ਹੀ ਅਧਿਕਾਰ ਕਿਹੜੇ ਕਿਹੜੇ ਆ, ਕਿਉਂਕਿ ਇਹਨਾਂ ਨੇ ਕਲੀਅਰ ਕੀਤਾ ਕਿ ਵਾਕਿਆ ਹੀ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆ, ਕੰਮ ਤਾਂ ਉਹਨਾਂ ਨੇ ਕਰਨੇ ਹੁੰਦੇ ਆ। ਅਗਲਾ ਸਵਾਲ ਐਮਐਲਏ ਸਾਹਿਬ ਮੇਰਾ ਇਹ ਹੈ ਕਿ ਸਿਆਸਤ ਦੇ ਵਿੱਚ ਖਾਸ ਤੌਰ ਤੇ, ਵੈਸੇ ਤਾਂ ਆਮ ਵੀ ਹੁੰਦਾ, ਆਰੋਪ ਪ੍ਰਤੀਰੋਪ ਜਿਹੜੇ ਆ ਬਹੁਤ ਲੱਗਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹਦਾ ਤੁਹਾਡਾ?
ਦੇਖੋ, ਤਾਂ ਆਰੋਪ ਪ੍ਰਤੀਰੋਪ ਤਾਂ ਸ਼ਾਇਦ ਪਹਿਲਾਂ ਤੋਂ ਜਿਹੜੇ ਲੱਗਦੇ ਆਉਂਦੇ ਆ ਪੋਲਿਟਿਕਸ ਦੇ ਵਿੱਚ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ। ਅੱਡ ਅੱਡ ਤਰ੍ਹਾਂ ਦੇ ਜਿਹੜੇ ਚੈਨਲ ਨੇ, YouTube channel ਨੇ, ਜਿਹੜਾ ਇਨਵੈਸਟੀਗੇਸ਼ਨ ਵਾਲਾ ਪਾਰਟ ਹੈ ਉਹ ਖਤਮ ਹੋ ਗਿਆ। ਇਨਵੈਸਟੀਗੇਸ਼ਨ ਵਾਲਾ ਪਾਰਟ ਖਤਮ ਹੋਣ ਕਰਕੇ ਜੋ ਵੀ ਕਿਸੇ ਨੂੰ ਕੰਟੈਂਟ ਮਿਲਦਾ ਉਹ ਚੱਕ ਕੇ ਆਪਣੇ ਚੈਨਲ ਤੇ ਬਸ ਅਪਲੋਡ ਆਪਾਂ ਕਰ ਦਿੰਦੇ ਆ।
ਇਸੇ ਕਰਕੇ ਮੈਂ ਪੁੱਛਿਆ ਕਿਉਂਕਿ ਲੋਕਾਂ ਦੇ ਵਿੱਚ ਇਹ ਜਾਂਦਾ ਵੀ ਲੋਕਾਂ ਨੂੰ ਇਹੀ ਨਹੀਂ ਸਮਝ ਆਉਂਦੀ ਵੀ ਸੱਚ ਕੀ ਏ, ਝੂਠ ਕੀ ਹੈ।
ਜੀ, ਬਿਲਕੁਲ, ਤੁਹਾਡੀ ਗੱਲ ਵਾਜਬ ਹੈ।
ਇਸੇ ਕਰਕੇ ਮੈਂ ਤੁਹਾਨੂੰ ਪੁੱਛਿਆ।
ਸੋ ਮੈਨੂੰ ਲੱਗਦਾ ਕਿ ਮੈਂ ਤਾਂ ਜੋ ਆਪਣੇ ਹਲਕੇ 'ਚ ਕਰ ਸਕਦਾ, ਤੁਹਾਡੇ ਸਵਾਲ ਦੇ ਨਾਲ ਮੇਰੇ ਜੋ ਮਾਈਂਡ 'ਚ ਗੱਲ ਆਈ ਹੈ, ਮੈਂ ਤਾਂ ਇਹੀ ਕਹਿ ਸਕਦਾ ਕਿ ਜੇਕਰ ਮੇਰੇ ਵਿਧਾਨ ਸਭਾ ਹਲਕੇ ਦੇ ਵਿੱਚ, ਮੈਂ ਤਾਂ ਚਾਹੂੰਗਾ ਕਿ ਜਿਹੜੇ ਵਿਰੋਧੀ ਵੀ ਹੈ ਆਰੋਪ ਲਾਉਣ ਵਾਲੇ, ਉਹ ਸਾਨੂੰ ਜੇ ਉਹਨਾਂ ਦੇ ਕੋਲ ਕੋਈ ਬਿਹਤਰ ਆਈਡੀਆ ਹੈ, ਜੇ ਉਹਨਾਂ ਨੇ ਕਿਤੇ ਸਾਡੀ ਗਲਤੀ ਫੜ ਲਈ ਹੈ, ਜਾਂ ਉਹਨਾਂ ਦੇ ਕੋਲ ਕੋਈ ਬਿਹਤਰ ਸੁਝਾਅ ਹੈ ਕਿ ਆਹ ਕੰਮ ਇੱਦਾਂ ਹੋਣਾ ਚਾਹੀਦਾ, ਤਾਂ ਉਹ ਉਹ ਆ ਕੇ ਸਾਨੂੰ ਸੁਝਾਅ ਦੇਣ। ਮੈਂ ਤਾਂ ਜੇ ਕੋਈ ਮੇਰਾ ਵਿਰੋਧੀ ਮੈਨੂੰ ਕਿਸੇ, ਚਾਹੇ ਉਹ ਕਾਂਗਰਸ ਪਾਰਟੀ ਦਾ ਏ, ਚਾਹੇ ਉਹ ਭਾਜਪਾ ਦਾ ਏ, ਚਾਹੇ ਉਹ akalidal ਦਾ ਏ, ਚਾਹੇ ਉਹ baspa ਦਾ ਏ, ਚਾਹੇ ਕਮਿਊਨਿਸਟ ਹੈ, ਜੇ ਉਹ ਮੈਨੂੰ ਕੋਈ ਸੁਝਾਅ ਦੇਣ ਲਈ ਆਊਗਾ, ਮੈਂ ਤਾਂ ਉਹਦਾ welcome ਕਰੂੰਗਾ। ਸੋ ਵਾਕਈ ਜੇ ਕੋਈ ਐਸਾ ਵਿਰੋਧੀ ਹੈ ਜਿਹੜਾ ਵਾਕਈ ਇਲਾਕੇ ਦੇ ਹਿੱਤ 'ਚ ਕੰਮ ਕਰਨਾ ਚਾਹੁੰਦਾ, ਪੰਜਾਬ ਦੇ ਹਿੱਤ 'ਚ ਕੰਮ ਕਰਨਾ ਚਾਹੁੰਦਾ, ਤਾਂ ਉਹਦੀ ਜ਼ਿੰਮੇਵਾਰੀ ਸਿਰਫ ਆਰੋਪ ਪ੍ਰਤੀਰੋਪ ਨਾਲ ਖਤਮ ਨਹੀਂ ਹੋ ਜਾਂਦੀ। ਉਹ ਸਾਡੇ ਕੋਲ ਆਵੇ ਕਿ ਆਹ ਕੰਮ ਗਲਤ ਹੋ ਰਿਹਾ, ਇਹਨੂੰ ਤੁਸੀਂ ਠੀਕ ਕਰੋ। ਉਹ ਸਿਰਫ ਕਿਤੇ ਬਿਆਨਬਾਜ਼ੀ ਦੇ ਨਾਲ ਨਹੀਂ ਉਹ ਠੀਕ ਹੋ ਸਕਦਾ। ਉਹਦੇ ਲਈ ਵੀ ਮੈਂ ਤਾਂ ਇਹ ਕਹਿੰਦਾ ਕਿ ਜਿਵੇਂ ਤੁਸੀਂ ਅੱਜ ਬੈਠੇ ਆ, ਮੇਰੇ ਕੋਲ ਤਾਂ ਜੇ ਕੋਈ ਵਿਰੋਧੀ ਚਾਹਵੇ ਕਿ ਉਹਨੇ ਮੇਰੇ ਕੋਲ ਲਾਈਵ ਬੈਠ ਕੇ ਗੱਲ ਕਰਨੀ ਹੈ, ਮੈਂ ਉਹਨੂੰ ਲਾਈਵ ਜਿਹੜੀ ਅਸੈਸ ਹੈ ਉਹ ਵੀ ਦੇ ਦੂੰਗਾ ਕਿ ਉਹ ਲਾਈਵ ਬੈਠ ਕੇ ਆਰੋਪ ਲਾਵੇ ਕਿ ਯਾਰ ਆਹ ਤੁਸੀਂ ਪਰਚਾ ਤੁਹਾਡੀ ਪੁਲਿਸ ਨੇ ਗਲਤ ਦਰਜ ਕਰਤਾ, ਤਾਂ ਅਸੀਂ ਮੌਕੇ ਤੇ ਪੁਲਿਸ ਨੂੰ ਪੁੱਛ ਸਕਦੇ ਹਾਂ ਕਿ ਇਹ ਪਰਚਾ ਕਿਉਂ ਦਰਜ ਹੋਇਆ, ਕੀ ਇਹਦੀ ਅਸਲੀਅਤ ਹੈ, ਜਾਂ ਜਾਂ ਇਦਾਂ ਦਾ ਜਿਹੜਾ ਕੋਈ ਵੀ ਆਰੋਪ ਪ੍ਰਤੀਰੋਪ ਹੈ ਉਹਦੀ ਜਿਹੜੀ ਪੜਤਾਲ ਹੈ ਉਹ ਤਾਂ ਹੀ ਹੋ ਸਕਦੀ ਹੈ ਜੇਕਰ ਕੋਈ ਸਾਹਮਣੇ ਬੈਠ ਕੇ ਤੁਹਾਡੇ ਕੋਈ ਆਰੋਪ ਲਾਵੇ। ਉਹ ਪਿੱਛੋਂ ਕੋਈ ਆਰੋਪ ਲਾ ਗਿਆ, ਮੁੜ ਕੇ ਕਈ ਚੈਨਲ ਵਾਲੇ ਸਾਨੂੰ ਪੁੱਛਦੇ ਆ ਜੀ ਕਿ ਜੀ ਤੁਸੀਂ ਆਪਣਾ ਪੱਖ ਦੇ ਦਿਓ, ਇਹਦੇ ਤੇ ਕੀ ਪੱਖ ਹੈ। ਮੈਂ ਕਿਹਾ ਇਹ ਤਾਂ ਤੁਹਾਡਾ ਚੰਗਾ ਕੰਮ ਹੈ, ਪਹਿਲਾਂ ਤੁਸੀਂ ਜਿਹੜਾ ਬਿਨਾਂ ਇਨਵੈਸਟੀਗੇਸ਼ਨ ਆਰੋਪ ਚਲਾਉਂਦੇ, ਫਿਰ ਹੁਣ ਅਸੀਂ ਉਹਦਾ ਜਵਾਬ ਚਲਾਈਏ। ਠੀਕ ਹੈ, ਤੁਹਾਡਾ ਤਾਂ ਇਹਦੇ ਨਾਲ ਜਿਹੜਾ ਕੰਮ ਆਪਣਾ ਕਾਰੋਬਾਰ ਹੈ ਉਹ ਚੱਲੀ ਜਾਊਗਾ ਵੀ ਪਹਿਲਾਂ ਉੱਧਰੋਂ ਗਾਲਾਂ ਕਢਾ ਲਈਆਂ, ਫਿਰ ਇੱਧਰੋਂ ਗਾਲਾਂ ਕਢਾ ਲਈਆਂ, ਪਰ ਇਹਦੇ ਨਾਲ ਪੜਤਾਲ ਤਾਂ ਕੋਈ ਨਹੀਂ ਨਾ ਹੋਈ। ਸੋ ਜੇਕਰ ਵਾਕਈ ਕੋਈ ਜਿਹੜਾ ਵਿਰੋਧੀ ਹੈ ਜਾਂ ਜਿਹੜਾ ਕੋਈ ਇਲਾਕੇ ਦਾ ਦਰਦੀ ਹੈ ਉਹ ਸਾਡੇ ਕੋਲ ਆਵੇ, ਮੈਂ ਕਹਿੰਦਾ ਮੈਂ ਸਾਰਿਆਂ ਨੂੰ ਤਾਂ ਇਹ ਵੀ, ਚਾਹੇ ਕੋਈ ਜ਼ਰੂਰੀ ਨਹੀਂ ਕਿ ਪਾਰਟੀ ਦਾ ਲੀਡਰ, ਕੋਈ ਵੀ ਜਿਹੜਾ ਇਲਾਕੇ ਦਾ ਬੰਦਾ ਜਿਹਨੂੰ ਲੱਗਦਾ ਯਾਰ ਕਿ ਆਹ ਕੰਮ ਗਲਤ ਹੋ ਗਿਆ, ਇਹ ਠੀਕ ਹੋਣਾ ਚਾਹੀਦਾ, ਉਹ ਸਾਨੂੰ ਡਾਇਰੈਕਟਲੀ ਆ ਕੇ ਦੱਸੇ। ਜੇ ਕਿਸੇ ਨੂੰ ਇਸ ਚੀਜ਼ ਦਾ ਸ਼ੰਕਾ ਹੈ ਕਿ ਯਾਰ ਅਸੀਂ ਨਹੀਂ ਕਰਨਾ, ਮੈਂ ਉਹਨੂੰ ਇਹ ਵੀ ਐਕਸੈਸ ਦਊਂਗਾ ਕਿ ਮੈਨੂੰ ਦੱਸ ਕੇ ਆ ਜੇ ਕਿ ਆਹ ਮੁੱਦੇ ਤੇ ਗੱਲ ਕਰਨੀ ਹੈ, ਮੈਂ ਉਹਦਾ ਰਿਕਾਰਡ ਮੰਗਾ ਕੇ ਰੱਖੂੰਗਾ ਤੇ ਮੈਂ ਉਹਨਾਂ ਨੂੰ ਲਾਈਵ ਲੈ ਲੂੰਗਾ ਕਿ ਤਾਂ ਕਿ ਲਾਈਵ ਜਿਹੜੀ ਗੱਲ ਹੈ ਲੋਕਾਂ ਸਾਹਮਣੇ ਸੱਚ ਤੋਂ ਸੱਚ ਝੂਠ ਦਾ ਜਿਹੜਾ ਨਿਤਾਰਾ ਹੈ ਉਹ ਹੋ ਸਕੇ। ਔਰ ਹਾਂ, ਮੈਨੂੰ ਇਸ ਚੀਜ਼ 'ਚ ਵੀ ਕੋਈ ਹਰਜ ਨਹੀਂ ਜਿੱਥੇ ਅ, ਸਾ- ਸਾਡੇ ਕੋਲ ਵੀ ਬਹੁਤ ਗਲਤੀਆਂ ਹੁੰਦੀਆਂ ਹੋਣੀਆਂ, ਉਹ ਗਲਤੀ ਵੀ ਅਸੀਂ ਲਾਈਵ ਬਹਿ ਕੇ ਠੀਕ ਕਰ ਸਕਦੇ ਕਿ ਹਾਂ ਯਾਰ, ਆਹ ਇੱਥੇ ਗਲਤੀ ਹੋ ਗਈ, ਆਪਾਂ ਇਹਨੂੰ ਠੀਕ ਕਰੀਏ, ਇਹਨੂੰ ਸੁਧਾਰੀਏ।
ਹੂੰ ਕਿਉਂਕਿ ਇਹ ਗੱਲ ਕਹਿਣ 'ਚ ਮੈਂ ਗੁਰੇਜ਼ ਨਹੀਂ ਕਰਦਾ ਕਿ ਬੀਤੇ ਦਿਨੀ ਕੁਝ ਇਹੋ ਜਿਹੀਆਂ ਗੱਲਾਂ ਚੱਲੀਆਂ ਸੀ ਤੇ ਨਾਲ ਖਾਸ ਤੌਰ ਤੇ ਇਹ ਵੀ ਗੱਲ ਇਹਨਾਂ ਨੇ ਸਪਸ਼ਟ ਕੀਤੀ ਹੈ ਵੀ ਜੇਕਰ ਕਿਸੇ ਦੇ ਜ਼ਿਹਨ ਦੇ ਵਿੱਚ ਕੁਝ ਲੱਗਦਾ ਹੈ ਤਾਂ ਉਹ ਚੀਜ਼ ਨੂੰ ਇਹ ਲਾਈਵ ਬਹਿ ਕੇ ਸਪਸ਼ਟ ਕਰ ਸਕਦੇ ਆ ਵੀ ਹਾਂ, ਉਹ ਕਿਉਂ ਜਿਹਨੂੰ ਕਹਿੰਦੇ ਅਸੀਂ ਕੋਈ ਕਾਊਂਟਰ ਤੇ ਕਲੀਅਰ ਕਰ ਸਕਦਾ ਬੰਦਾ ਵੀ ਆਹ ਚੀਜ਼ ਸਹੀ ਹੈ ਜਾਂ ਗਲਤ ਹੈ। ਉਹ ਤੋਂ ਬਾਅਦ
ਉਹ ਸੈਣੀ ਸਾਹਿਬ, ਇਹ ਜਿਹੜੀ ਪਿਰਤ ਹੈ, ਇਹ ਹੁਣ ਚਲੋ ਤੁਸੀਂ ਗੱਲ ਛੇੜ ਲਈ ਤਾਂ ਗੱਲ ਹੋ ਗਈ।
ਹੂੰ
ਉਹ ਮੈਂ ਤਾਂ ਚਾਹੂੰਗਾ ਕਿ ਅਸੀਂ ਰੋਪੜ ਵਿਧਾਨ ਸਭਾ ਹਲਕੇ ਤੋਂ ਇਹ ਪਿਰਤ ਪਾ ਦਈਏ। ਅੱਜ ਤੱਕ ਸ਼ਾਇਦ ਕਿਸੇ ਹੋਰ ਹਲਕੇ 'ਚ ਨਹੀਂ ਪਈ ਹੋਣੀ। ਇਹ ਅਸੀਂ ਰਾਜਨੀਤੀ ਰੋਪੜ ਵਿਧਾਨ ਸਭਾ ਹਲਕੇ ਤੋਂ ਇਹ ਪਿਰਤ ਪਾ ਦਈਏ। ਅਹ ਵਿਰੋਧੀਆਂ ਨੂੰ ਵੀ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਮੇਰੇ ਜਿਹੜਾ ਕੋਈ ਮੇਰੇ ਕੋਲ ਆ ਕੇ ਉਹ ਚਾਹੇ ਵੀਡੀਓ ਬਣਾ ਲੇ, ਚਾਹੇ ਉਹ ਲਾਈਵ ਕਰ ਲੇ, ਅਹ ਤਾਂ ਕਿ ਸੱਚ ਝੂਠ ਦਾ ਨਿਤਾਰਾ ਹੋਵੇ। ਕੋਈ ਵੀ ਜਿਹੜੀ ਸਾਡੀ ਗਲਤੀ ਉਹ ਆ ਕੇ ਦੱਸੇ ਕਿ ਆਹ ਕੰਮ ਗਲਤ ਹੋ ਰਿਹਾ। ਜੇ ਅਸੀਂ ਉਹਨੂੰ ਠੀਕ ਨਾ ਕਰੀਏ ਤਾਂ ਲੋਕ ਜਿਹੜੇ ਆ ਉਹ ਸਾਡੀ ਗਲਤੀ ਮੰਨਣ, ਸਾਡੀ ਬੇਈਮਾਨੀ ਮੰਨਣ ਕਿ ਯਾਰ ਦਸਤੀ ਲਾਈਵ ਬੈਠ ਕੇ ਫਿਰ ਵੀ ਜਿਹੜੀ ਠੀਕ ਨਹੀਂ ਹੋਈ, ਔਰ ਲਾਈਵ ਹੀ ਅਸੀਂ ਉਹਦਾ ਜਵਾਬ ਵੀ ਦੇ ਸਕੀਏ। ਅ, ਇਹ ਪਿਰਤ ਅਸੀਂ ਆਉਣ ਵਾਲੇ ਦਿਨਾਂ 'ਚ ਰੋਪੜ ਵਿਧਾਨ ਸਭਾ ਹਲਕੇ ਤੋਂ ਪਾਣੀ ਚਾਹਾਂਗੇ।
ਅੱਛਾ ਜੀ।
ਜੀ।
ਤੇ ਅਗਲਾ ਨਾਲ ਇਹਦੇ ਸਵਾਲ ਹੈ ਮੇਰਾ, ਤੁਸੀਂ ਬੀਤੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜਾ ਸਵਾਲ ਉਠਾਇਆ ਸੀ, ਜਿਹੜੇ ਸਾਡੇ ਅਫਸਰ ਹੈ ਉਹ ਆਪਣੇ ਸਟੇਸ਼ਨਾਂ ਤੇ ਤੁਹਾਨੂੰ ਕਿਆ ਲੱਗਦਾ ਕਿ ਪ੍ਰੋਪਰ ਬਹਿੰਦੇ ਆ ਜਾਂ ਨਹੀਂ ਬਹਿੰਦੇ?
ਦੇਖੋ, ਜਿੱਥੇ ਤੱਕ ਅਫਸਰਾਂ ਦੇ ਸਟੇਸ਼ਨਾਂ ਤੇ ਰਹਿਣ ਦੀ ਗੱਲ ਹੈ,
ਕਿਉਂਕਿ ਤੁਸੀਂ ਸਵਾਲ ਕੀਤਾ ਸੀ ਕਿ ਸਟੇਸ਼ਨਾਂ ਤੇ ਬਹਿਣਾ ਚਾਹੀਦਾ, ਕੰਮ ਲੋਕਾਂ ਦੇ ਹੋਣੇ ਚਾਹੀਦੇ।
ਜਿੱਥੇ ਤੱਕ ਅਫਸਰਾਂ ਦੇ ਸਟੇਸ਼ਨਾਂ ਤੇ ਰਹਿਣ ਦੀ ਗੱਲ ਹੈ, ਡਿਊਟੀ ਆਵਰਸ ਤੋਂ ਬਾਅਦ, ਪੰਜ ਵਜੇ ਤੋਂ ਬਾਅਦ ਕਾਨੂੰਨ ਹੈ ਕਿ ਅਫਸਰਾਂ ਨੂੰ ਸਟੇਸ਼ਨਾਂ ਤੇ ਰਹਿਣਾ ਚਾਹੀਦਾ।
ਹੂੰ
ਅਹ ਮੈਂ ਵਿਧਾਨ ਸਭਾ ਦੇ ਵਿੱਚ ਜਦੋਂ ਮੈਂ ਸਵਾਲ ਲਾਇਆ, ਉਦੋਂ ਸਰਕਾਰ ਨੇ ਵੀ ਹਦਾਇਤ ਜਾਰੀ ਕੀਤੀ ਕਿ ਬਿਲਕੁਲ ਅਫਸਰਾਂ ਨੂੰ ਸਟੇਸ਼ਨਾਂ ਤੇ ਰਹਿਣਾ ਚਾਹੀਦਾ, ਕਿਉਂਕਿ ਜੇ ਅਫਸਰ ਸਟੇਸ਼ਨਾਂ ਤੇ ਰਹਿੰਦੇ ਹੋਣ ਤਾਂ ਹੀ ਜਿਹੜੀ ਉਹਨਾਂ ਦੀ ਅ, ਉਹਨਾਂ ਦਾ ਜਿਹੜਾ ਦਰਦ ਹੈ ਉਹ ਉਸ ਇਲਾਕੇ ਦੇ ਨਾਲ ਜੁੜੂਗਾ। ਉਹਨਾਂ ਦੀ ਫੀਲਿੰਗ ਜਦੋਂ ਉਹ ਸ਼ਾਮ ਨੂੰ, ਸਵੇਰ ਨੂੰ ਉੱਥੇ ਕਿਤੇ ਘੁੰਮਣਗੇ, ਸੈਰ ਕਰਨਗੇ, ਉਹਨੂੰ ਪਤਾ ਲੱਗੂਗਾ ਕਿ ਕਿੱਥੇ ਖੱਡਾ ਪਿਆ ਹੋਇਆ, ਕਿੱਥੇ ਕੋਈ ਹੋਰ ਰੁਕਾਵਟ ਹੈ। ਸ਼ਾਮ ਨੂੰ ਵੀ ਲੋਕ ਆਪਣੀ ਸਮੱਸਿਆ ਉਹਨਾਂ ਨੂੰ ਦੱਸ ਸਕਣ, ਉਹ ਤਾਂ ਹੀ ਉੱਥੋਂ ਦੇ ਵਾਤਾਵਰਣ ਦੇ ਨਾਲ ਇੱਕ ਮਿੱਕ ਹੋ ਸਕਣਗੇ। ਜਦੋਂ ਉਹ ਅ, ਸ- ਅ, ਸਟੇਸ਼ਨ ਤੇ ਅਫਸਰ ਨਹੀਂ ਰਹਿੰਦੇ, ਫਟਾਫਟ ਸ਼ਾਮੀ ਘਰੇ ਚੱਲ ਜਾਣਾ, ਫਿਰ ਸਵੇਰੇ ਆਉਣਾ, ਫਿਰ ਮੈਨੂੰ ਲੱਗਦਾ ਉਹ ਗੱਲ ਜਿਹੜੀ ਨਹੀਂ ਬਣਦੀ। ਸੋ ਮੇਰੇ ਵਿਧਾਨ ਸਭਾ ਸਵਾਲ ਤੋਂ ਬਾਅਦ ਸਰਕਾਰ ਨੇ ਵੀ ਵਾਰ-ਵਾਰ ਇਹ ਹਦਾਇਤ ਤੇ ਪੱਤਰ ਜਾਰੀ ਕੀਤਾ ਸੀ, ਪਰ ਮੈਨੂੰ ਫਿਰ ਵੀ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਕੋਈ ਟਾਵੇਂ ਅਫਸਰ ਹੈ ਜਿਹੜੇ ਸਟੇਸ਼ਨ ਤੇ ਰਹਿੰਦੇ ਆ। ਇਹ ਕਲਚਰ ਜਿਹੜਾ ਪਤਾ ਨਹੀਂ ਕਿਉਂ ਖਤਮ ਹੋ ਗਿਆ ਸਟੇਸ਼ਨ ਤੇ ਰਹਿਣ ਦਾ। ਤੇ ਪਹਿਲਾਂ ਹੁੰਦਾ ਸੀ ਕਿ ਕ- ਕੋਠੀਆਂ ਵੀ ਬਣੀਆਂ ਹੋਈਆਂ ਨੇ, ਹੁਣ ਤਾਂ ਉਹ ਕੋਠੀਆਂ ਵੀ ਖੰਡਰ ਬਣ ਗਈਆਂ ਅਫਸਰਾਂ ਦੇ ਨਾਂ ਰਹਿਣ ਕਰਕੇ। ਪਿਛਲੀਆਂ ਸਰਕਾਰਾਂ ਨੇ ਕੋਈ ਇਸ ਪਾਸੇ ਵੱਲ ਸੋਚਿਆ ਨਹੀਂ ਤੇ ਅ, ਇਹ ਪਿਰਤ ਨਵੀਂ ਪੈ ਗਈ ਸਟੇਸ਼ਨਾਂ ਤੇ ਨਾ ਰਹਿਣ ਦੀ। ਹੁਣ ਤਾਂ ਜਦੋਂ ਕਈ ਵਾਰ ਪੰਜ ਵਜੇ ਤੋਂ ਬਾਅਦ ਦੇਖੀਦਾ ਕਿ ਸਟੇਸ਼ਨ ਤੇ ਕੋਈ ਇੱਕ ਅੱਧੇ ਅਫਸਰ ਹੈ ਜਾਂ ਐਮਐਲਏ ਹੈ, ਬਾਕੀ ਸਾਰੇ ਅਫਸਰ ਹੈ ਨਹੀਂ। ਫਿਰ ਮੈਂ ਇੱਕ ਵਾਰ ਸੋਚਦਾ ਹੁੰਦਾ ਕਿ ਯਾਰ ਜਿਹੜਾ ਇਹ ਸ਼ਬਦ ਬਣਿਆ ਨੌਕਰਸ਼ਾਹ ਵੀ ਇਹ ਬਣਿਆ ਤਾਂ ਹੈਗਾ ਅਫਸਰਾਂ ਲਈ, ਪਰ ਹੁਣ ਨੌਕਰੀ ਤਾਂ ਪੰਜ ਵਜੇ ਤੋਂ ਬਾਅਦ ਇੱਥੇ ਇਕੱਲਾ ਐਮ ਐਲ ਏ ਕਰ ਰਿਹਾ।
ਹੂੰ ਮੈਂ ਮੈਂ ਇਸੇ ਕਰਕੇ ਤੁਹਾਨੂੰ ਪੁੱਛ ਰਿਹਾ।
ਫਿਰ ਮੈਨੂੰ ਲੱਗਦਾ ਵੀ ਇਹ ਨੌਕਰਸ਼ਾਹ ਸਾਡੇ ਨਾਲ ਹੀ ਲਾ ਦੇਣਾ ਚਾਹੀਦਾ ਵੀ ਜਿਨ੍ਹਾਂ ਨੇ ਚੌਵੀ ਘੰਟੇ, ਕਿਉਂਕਿ ਐਮ ਐਲ ਏ ਤਾਂ ਹਰ ਵੇਲੇ ਚੌਵੀ ਘੰਟੇ ਸਟੇਸ਼ਨ 'ਤੇ ਹੁੰਦਾ।
ਹਾਂ। ਹੂੰ
ਜਿਹੜਾ ਮਰਜ਼ੀ ਕੋਈ ਐਮ ਐਲ ਏ ਦੇ ਘਰੇ ਵੜ ਜੇ ਚੌਵੀ ਘੰਟੇ ਆ ਕੇ, ਜਿਹੜਾ ਮਰਜ਼ੀ ਆ ਕੇ ਆਪਣੀ ਦੁੱਖ ਤਕਲੀਫ ਦੱਸ ਦੇ, ਜਿਹੜੀ ਕਿ ਉਹ ਸਟੇਸ਼ਨ 'ਤੇ ਨਾ ਰਹਿਣ ਵਾਲੇ ਅਫਸਰਾਂ ਦੇ ਮਾਮਲੇ 'ਚ ਉਹ ਚੀਜ਼ ਜਿਹੜੀ ਲਾਗੂ ਨਹੀਂ ਹੁੰਦੀ।
ਹੂੰ ਹੂੰ
ਸੋ ਮੈਨੂੰ ਜੇਕਰ ਇਹ ਜਿਹੜਾ ਟਰੈਂਡ ਹੈ ਉਹ ਮੁੜ ਕੇ, ਵੈਸੇ ਕਾਨੂੰਨ ਤਾਂ ਹੈਗਾ ਹੀ ਹੈ, ਜੇ ਟਰੈਂਡ ਵੀ ਮੁੜ ਕੇ ਆ ਜਾਵੇ ਸਟੇਸ਼ਨ 'ਤੇ ਰਹਿਣ ਦਾ, ਉਹਦੇ ਨਾਲ ਬਹੁਤ ਜ਼ਿਆਦਾ ਸੁਧਾਰ ਜਿਹੜਾ ਹੋ ਸਕਦਾ।
ਹੂੰ ਹੂੰ ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਦੋਸਤੋ, ਜ਼ਿਆਦਾਤਰ ਪੰਜ ਵਜੇ ਜਿਹੜੀ ਇੱਕ ਟਾਈਮਿੰਗ ਹੁੰਦੀ ਹੈ, ਠੀਕ ਹੈ, ਮੁਲਾਜ਼ਮ ਜਿਹੜੇ ਚੌਵੀ ਘੰਟੇ ਦੇ ਸਰਕਾਰ ਦੇ ਨੌਕਰ ਹੈ ਔਰ ਉਹਨਾਂ ਨੂੰ ਹਾਊਸ ਰੈਂਟ ਮਿਲਦਾ, ਮੈਡੀਕਲ ਭੱਤਾ ਮਿਲਦਾ, ਹਰ ਚੀਜ਼ ਮਿਲਦੀ ਹੈ, ਪਰ ਉਹਨਾਂ ਦਾ ਇੱਕ ਟਾਈਮ ਵੀ ਹੁੰਦਾ ਨੌ ਤੋਂ ਪੰਜ ਜਾਂ ਅੱਠ ਤੋਂ ਦੋ। ਪਰ ਪੰਜ ਵਜੇ ਤੋਂ ਬਾਅਦ ਐਮਐਲਏ ਸਾਹਿਬ ਨੂੰ ਵੀ ਮੈਂ ਤਾਂ ਪੁੱਛਿਆ ਸੀ ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈ ਉਹ ਪੰਜ ਵਜੇ, ਛੇ ਵਜੇ, ਸੱਤ ਵਜੇ ਕਈ ਵਾਰ ਫੀਲਡ ਦੇ ਵਿੱਚੋਂ, ਚਾਹੇ ਉਹ ਰੋਪੜ ਹਲਕੇ ਦੇ ਵਿਧਾਇਕ ਐਮਐਲਏ ਸਾਹਿਬ ਦੀ ਮੈਂ ਗੱਲ ਕਰਾਂ, ਚਾਹੇ ਕਿਸੇ ਦੀ ਗੱਲ ਕਰਾਂ ਹੋਰ ਵਿਧਾਇਕ ਦੀ, ਅਕਸਰ ਹੁੰਦਾ ਕਿ ਪੰਜ ਵਜੇ ਤੋਂ ਬਾਅਦ ਪਹਿਲਾਂ ਤਾਂ ਲੋਕਾਂ ਦੇ ਫੀਲਡ ਦੇ ਵਿੱਚ ਕੰਮ ਵੀ ਹੁੰਦੇ ਆ ਔਰ ਜਾਨੂ ਅਫਸਰਸ਼ਾਹੀ ਦਾ ਮੈਨੂੰ ਲੱਗਦਾ ਐਮਐਲਏ ਸਾਹਿਬ ਕੋਈ ਕੰਮ ਗੱਲ ਕਰਨ ਵਾਲੀ ਵਾਰੀ ਆਉਂਦੀ ਹੋਊਗੀ ਤਾਂ ਐਦਾਂ ਵੀ ਸ਼ਾਇਦ ਹੁੰਦਾ ਹੋਊਗਾ ਵੀ ਤੁਸੀਂ ਕਾਲ ਕਰਦੇ ਹੋਣੇ ਵੀ ਅਸੀਂ ਹੈ ਨਹੀਂ ਜੀ ਇੱਥੇ।
ਨਹੀਂ, ਕਈ ਵਾਰ ਸਾਨੂੰ ਦੇਖੋ, ਤੁਸੀਂ ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਹਲਕਾ ਐਡਾ ਵੱਡਾ, ਕੰਮ ਇੰਨੇ ਹੁੰਦੇ ਆ ਬਈ ਦਿਨ ਸਾਡੇ ਅਸੀਂ ਸ਼ਹਿਰ ਦੇ ਕੰਮਾਂ ਦੇ ਲਈ ਅਸੀਂ ਰਾਤ ਨੂੰ ਕਮੇਟੀ ਦਫ਼ਤਰ 'ਚ ਮੀਟਿੰਗਾਂ ਦਾ ਸਿਲਸਿਲਾ ਸਟਾਰਟ ਕੀਤਾ ਤਾਂ ਕਿ ਰਾਤ ਨੂੰ ਕਰ ਸਕੀਏ।
ਜੀ। ਹੂੰ ਹੂੰ ਹਾਂ, ਬਿਲਕੁਲ।
ਸੋ ਉਹਦੇ ਲਈ ਅਸੀਂ ਕੁਛ ਜਿਹੜੇ ਅਫਸਰ ਹੈ ਉਹਨਾਂ ਨੂੰ ਬੁਲਾਇਆ ਵੀ, ਚਾਹੇ ਚਲੋ ਸਾਰੇ ਨਹੀਂ ਆ ਸਕੇ, ਕਮੇਟੀ ਦਾ ਇੱਕ ਅੱਧਾ ਅਫਸਰ ਅਸੀਂ ਵਿੱਚ ਉਦੋਂ ਬਿਠਾ ਲਿਆ ਵੀ ਤਾਂ ਕਿ ਕੰਮ ਜਿਹੜੇ ਰਾਤ ਨੂੰ ਵੀ ਹੋ ਸਕਣ।
ਹੂੰ ਹੂੰ ਹੂੰ
ਸੋ ਕੰਮ ਲੋਕਾਂ ਦੇ ਕਰਨ ਵਾਲੇ ਇੰਨੇ ਹੈ ਕਿ ਦਿਨ ਰਾਤ ਕਰਨ ਦੀ ਲੋੜ ਹੈ ਸਿਆਸਤਦਾਨਾਂ ਨੂੰ ਵੀ ਅਤੇ ਅਫਸਰਾਂ ਨੂੰ ਵੀ।
ਹੂੰ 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 ਕੁੱਲ ਮਿਲਾ ਕੇ ਹਲਕੇ ਦੇ ਵਿੱਚ ਇਸ ਟਾਈਮ ਲੋਕਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਕੁੱਲ ਮਿਲਾ ਕੇ ਕੀ ਮਾਹੌਲ ਹੈ?
ਜੀ। ਦੇਖੋ, ਹਲਕੇ ਦੇ ਕੰਮਕਾਰ ਪਹਿਲਾਂ ਨਾਲੋਂ, ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਜ਼ਿਆਦਾ ਹੋ ਰਹੇ ਨੇ, ਅਤੇ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਸਿਆਸਤਦਾਨਾਂ ਦੀ ਉਹ ਘੱਟ ਸੀ।
ਜੀ। ਹੂੰ ਜੀ।
ਹੁਣ ਸਾਡੇ ਕੋਲ ਲੋਕਾਂ ਦੀ ਪਹੁੰਚ ਬਹੁਤ ਜ਼ਿਆਦਾ ਹੈ।
ਹੂੰ
ਅੱਜ ਤੱਕ ਕਦੇ ਐਮ ਐਲ ਏ ਦੇ ਦੋ ਦੋ ਦਫ਼ਤਰ ਨਹੀਂ ਚੱਲੇ ਵਿਧਾਨ ਸਭਾ ਹਲਕੇ। ਸਾਡਾ ਰੋਪੜ ਵੀ ਦਫ਼ਤਰ ਚੱਲ ਰਿਹਾ, ਨੂਰਪੁਰ ਬੇਦੀ ਵੀ ਦਫ਼ਤਰ ਚੱਲ ਰਿਹਾ, ਔਰ ਚੌਵੀ ਘੰਟੇ ਦੀ ਆਪਣੀ ਪ੍ਰੈਜ਼ੈਂਸ ਰਹਿੰਦੀ ਹੈ, ਜਿਹਦੇ ਕਰਕੇ ਜਿਹੜੀ ਲੋਕਾਂ ਦੀ ਐਕਸੈਸ ਹੈ, ਲੋਕਾਂ ਦੀ ਪਹੁੰਚ ਹੈ, ਉਹ ਸਭ ਮੇਰੇ ਤੱਕ ਵੀ, ਸਾਡੀ ਸਾਰੀ ਟੀਮ ਤੱਕ ਵੀ ਉਹ ਬਹੁਤ ਜ਼ਿਆਦਾ ਹੈ।
ਜੀ। ਹੂੰ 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 ਹੂੰ
ਜਿਹੜਾ ਵੀ ਕੋਈ ਆਪਣੇ ਕੰਮ ਦੇ ਲਈ ਸਾਡੇ ਕੋਲ ਪਹੁੰਚ ਕਰਦਾ, ਸੋ ਕੋਸ਼ਿਸ਼ ਕਰੀਦੀ ਹੈ ਕਿ ਸਭ ਦਾ ਜਿਹੜਾ ਕੰਮ ਹੈ ਉਹ ਹੋ ਸਕੇ, ਜਿਹੜਾ ਕਿ ਹੋਣ ਵਾਲਾ ਕੰਮ ਹੈ।
ਹੂੰ ਹੂੰ ਅਗਲੀ ਗੱਲ ਇਹ ਹੈ ਕਿ ਲੋਕਾਂ ਦੇ ਵਿੱਚ ਆਮ ਤੌਰ ਤੇ ਹੁੰਦਾ ਵੀ ਪਿੰਡਾਂ ਦੇ ਵਿੱਚ ਜਾਂ ਆਮ ਲੋਕਾਂ 'ਚ ਝਗੜੇ ਆ ਜਿਹੜੇ ਉਹ ਸੁਭਾਵਿਕ ਹੈ, ਪਿੰਡਾਂ 'ਚ ਹੁੰਦੇ ਆ।
ਜੀ। ਜੀ। ਹੂੰ।
ਉਹ ਝਗੜਿਆਂ ਨੂੰ ਲੈ ਕੇ ਤਾਂ ਸੁਭਾਵਿਕ ਹੈ ਕਦੇ ਐਦਾਂ ਹੋਇਆ ਨਹੀਂ ਹੋਣਾ ਵੀ ਐਮਐਲਏ ਦਫ਼ਤਰ ਕਦੇ ਕੋਈ ਘੰਟੀ ਨਹੀਂ ਵੱਜੀ ਹੋਣੀ ਹੈ। ਔਰ ਇਹਨੂੰ ਲੈ ਕੇ ਤੁਸੀਂ ਤੁਹਾਡਾ ਕੀ ਕਹਿਣਾ, ਕੀ ਕਹੋਗੇ ਕਿ ਜਿਹੜੇ ਝਗੜੇ ਹੁੰਦੇ ਆ ਉਹਨੂੰ ਲੈ ਕੇ ਕਿੱਦਾਂ ਨਿਬੇੜਿਆ ਜਾਂਦਾ?
ਕੋ ਇਹ ਵੀ ਬੜੀ ਦਿਲਚਸਪ ਗੱਲ ਹੈ ਜੀ ਵੀ ਲੜਦੀਆਂ ਦੋ ਧਿਰਾਂ ਪਿੰਡ ਦੇ ਵਿੱਚ ਆਪ ਨੇ ਤੇ ਉਹ ਪੰਗਾ ਸਾਡੀ ਜਾਨ ਨੂੰ ਖੜਾ ਹੋ ਜਾਂਦਾ, ਕਿਉਂਕਿ ਸਾਡਾ ਜਿਹੜਾ ਫਸਟ ਪ੍ਰਾਇਓਰਟੀ ਹੁੰਦੀ ਕਿ ਕੋਈ ਇਹਨਾਂ ਦਾ ਆਪਸੀ ਸਮਝੌਤਾ ਹੋ ਜੇ।
ਹੂੰ ਜੀ। ਹੂੰ
ਕਈ ਪਿੰਡਾਂ ਦੇ ਸਮਝੌਤੇ ਜਿਹੜੇ ਅਸੀਂ ਉਹ ਕਰਾਏ ਵੀ ਹੈ, ਜਿਹੜੇ ਪੁਰਾਣੇ ਪੁਰਾਣੇ ਤੀਹ ਤੀਹ ਚਾਲੀ ਚਾਲੀ ਸਾਲ ਦੇ ਕੇਸ ਚੱਲਦੇ ਸੀਗੇ, ਉਹਨਾਂ ਦੇ ਸਮਝੌਤੇ ਕਰਾਏ ਵੀ ਹੈ।
ਹੂੰ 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 ਹੂੰ
ਪਰ ਕਈ ਜਗ੍ਹਾ ਇੰਨੀ ਜਿੱਦੋ ਜਿੱਦ ਫਸ ਜਾਂਦੀ ਹੈ ਕਿ ਸਮਝੌਤੇ ਜਿਹੜੇ ਉਹ ਨਹੀਂ ਹੁੰਦੇ।
ਹੂੰ
ਲੜਾਈਆਂ ਕੋਈ ਗਲੀ ਦੀ ਲੜਾਈ ਹੁੰਦੀ ਹੈ, ਕੋਈ ਨਾਲੀ ਦੀ ਲੜਾਈ ਹੁੰਦੀ ਹੈ, ਪਰ ਉਹਨਾਂ 'ਚ ਆਪਸੀ ਜਿੱਦ ਇੰਨੀ ਹੋ ਜਾਂਦੀ ਹੈ ਵੀ ਉਹ ਐਮ ਐਲ ਏ ਨੂੰ ਵੀ, ਸਰਕਾਰ ਨੂੰ ਵੀ ਉਹਦੇ 'ਚ ਮੱਲੋ ਮੱਲੀ ਧਿਰ ਬਣਾਉਣ ਨੂੰ ਫਿਰਦੇ ਆ ਕਿ ਐਮ ਐਲ ਏ ਕਿ ਐਮ ਐਲ ਏ ਜਾਂ ਸਰਕਾਰ ਇੱਕ ਪਾਸਿਓਂ ਧਿਰ ਬਣ ਜੇ ਅਤੇ ਧਿਰ ਬਣ ਕੇ ਲੜਾਈ ਲੜੇ, ਜਦ ਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹਨਾਂ ਦਾ ਆਪਸੀ ਨਿਪਟਾਰਾ ਹੋ ਜੇ, ਕੋਈ ਲੰਬੀ ਕੋਈ ਲੜਾਈ ਜਿਹੜੀ ਪੁਸ਼ਤਾਂ ਦੀ ਲੜਾਈ ਉਹਨਾਂ 'ਚ ਨਾ ਪਵੇ, ਕੋਈ ਉਹਨਾਂ ਦਾ ਕਿਸੇ ਵੀ ਤਰੀਕੇ ਜਿਹੜਾ ਉਹ ਨਿਪਟਾਰਾ ਹੋ ਜੇ।
ਹੂੰ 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 ਪ੍ਰੈਸ ਇਸ਼ੂ ਬਣਾ ਲੈਂਦੀ ਹੈ। ਹੂੰ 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 ਹੂੰ
ਪਰ ਫਿਰ ਵੀ ਪੰਚਾਇਤਾਂ ਦੇ ਵਿੱਚ ਬੈਠ ਕੇ ਵੀ ਅੱਜ ਕੱਲ੍ਹ ਸਮਝੌਤੇ ਹੋਣ ਤੋਂ ਹਟ ਗਏ, ਸਿੱਧੀ ਥਾਣੇ ਪਹੁੰਚ ਕਰਦੇ ਆ।
ਹੂੰ
ਕੁੱਲ ਮਿਲਾ ਕੇ ਐਮ ਐਲ ਏ ਦੇ ਉੱਪਰ ਜਾਂ ਨੁਮਾਇੰਦਿਆਂ ਦੇ ਉੱਪਰ ਜਿਹੜਾ ਦਬਾਅ ਹੈ ਉਸ ਚੀਜ਼ ਦਾ, ਉਹ ਬਹੁਤ ਜ਼ਿਆਦਾ ਵੱਧ ਜਾਂਦਾ।
ਹੂੰ
ਇਹ ਝਗੜੇ ਨਿਪਟਾਣੇ ਜਿਹੜੇ ਬਹੁਤ ਔਖੇ ਹੋ ਜਾਂਦੇ ਆ।
ਹੂੰ ਸੋ ਬਹੁਤ ਬਹੁਤ ਧੰਨਵਾਦ, ਇੰਨਾ ਤੁਸੀਂ ਕੀਮਤੀ ਸਮਾਂ ਦਿੱਤਾ ਚੱਢਾ ਜੀ, ਬਹੁਤ ਬਹੁਤ ਮਿਹਰਬਾਨੀ, thank you.
ਜੀ, thank you ਜੀ, Thank you.